ਪੇਚ ਅੱਜ ਮਾਲਟਾਉਂ ਸਬਡਿਵੀਜ਼ਨ ਦੇ ਵਿੱਚ ਨਵੀਂ ਨੰਬਰ 6 ਦੀ ਏਰੀਏ ਦੇ ਵਿੱਚ ਆਵਾਦਪੁਰਾ ਮੱਲਾ ਪੈਂਦਾ ਇੱਥੇ ਮਨਜੀਤ ਕੌਰ ਤੇ ਭਿੰਦਰ ਕੌਰ ਦੋ ਲੇਡੀਜ਼ ਹੈਗੀਆਂ ਜਿਨ੍ਹਾਂ ਦੇ ਖਿਲਾਫ ਐਨਡੀਪੀਐਸ ਦੇ ਵੱਖ-ਵੱਖ ਮੁਕਦਮੇ ਦਰਜ ਹੈਗੇ ਆ ਔਰ ਇਹਨਾਂ ਨੇ ਆਪਣੀ ਜਿਹੜੀ ਇੱਥੇ ਘਰ ਹੈਗਾ ਉਹ ਅਸੀਂ ਔਰ ਮਿਊਨਿਸਪਲ ਕਾਰਪੋਰੇਸ਼ਨ ਦੀ ਜਿਹੜੀ ਹੈਗੀ ਆ ਮਤ ਦੇ ਨਾਲ ਜਿਹੜਾ ਉਹਨਾਂ ਨੇ ਦੇਖਿਆ ਵੀ ਇਹ ਇਲੀਗਲ ਕੰਸਟ੍ਰਕਸ਼ਨ ਜਿਹੜੀ ਇਹਨਾਂ ਨੇ ਕੀਤੀ ਹੋਈ ਆ ਔਰ ਜੋ ਨਸ਼ਾ ਵੇਚ ਕੇ ਇਹਨਾਂ ਨੇ ਪੈਸੇ ਕਮਾਈ ਸੀਗੇ ਤੇ ਉਸ ਤੋਂ ਬਾਅਦ ਇਹਨਾਂ ਨੇ ਇਹ ਜਿਹੜੀ ਇਲੀਗਲ ਕਸੈਕਸ਼ਨ ਕੀਤੀ ਆ ਉਹਨੂੰ ਅਸੀਂ ਡਿਮੋਲਿਸ਼ ਕਰਨ ਵਾਸਤੇ ਆ ਜਾਈ ਹੈਗੇ ਆ ਔਰ ਮਾਨਯੋਗ ਡੀਜੀ ਸਾਹਿਬ ਤੇ ਸਾਡੇ ਮਾਨਯੋਗ ਸੀਪੀ ਮੈਮ ਵੱਲੋਂ ਜੋ ਇੱਕ ਪੰਜਾਬ ਸਰਕਾਰ ਦੇਦੋਂ ਹਦਾਇਤਾਂ ਹੈਗੀਆਂ ਨੇ ਵੀ ਨਸ਼ੇ ਵਾਲਿਆਂ ਦੇ ਵਿਰੁੱਧ ਜਿਹੜੀ ਕਾਰਵਾਈ ਨੂੰ ਅਸੀਂ ਅੱਗੇ ਵਧਾਉਂਦੇ ਹੋਏ ਇਹ ਜਿਹੜਾ ਅੱਜ ਇਸ ਡਿਮੋਲੇਸ਼ਨ ਨੂੰ ਕੀਤਾ ਜਾ ਰਿਹਾ ਔਰ ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੀ ਮਨਜੀਤ ਕੌਰ ਲੇਡੀ ਹੈਗੀ ਆ ਇਹਦੇ ਖਿਲਾਫ ਐਨਡੀਪੀਐਸ ਦੇ ਤਿੰਨ ਮੁਕਾਦਮੇ ਦਰਜ ਨੇ ਤੇ ਮੈਂ ਅਦਾਲਤ ਜਿਹੜੀ ਹੈਗੀ ਆ ਉਹਦੇ ਖਿਲਾਫ ਇੱਕ ਮੁਕੱਦਮਾ ਦਰਜ ਆ। ਔਰ ਇਹ ਦੋਨੋਂ ਲੇਡੀਜ਼ ਇਸ ਟਾਈਮ ਬੇਲ ਤੇ ਬਾਹਰ ਹੈਗੀਆਂ ਨੇ ਔਰ ਇਹਨਾਂ ਤੇ ਜਿਹੜਾ ਅੱਗੇ ਵੀ ਇਹ ਕੀ ਕੰਮ ਕਰਦੀਆਂ ਹੈਗੀਆਂ ਨਾ ਤਾਂ ਨਿਗਾਹ ਰੱਖੀ ਜਾ ਰਹੀ ਆ। ਔਰ ਇਹ ਆਪਜੀ ਦੇ ਜ਼ਰੀਏ ਸਮਗਲਤਾ ਨੂੰ ਔਰ ਜਿਹੜੇ ਡਰਗ ਪੈਨਡਲਸ ਹੈਗੇ ਆ ਉਹਨੂੰ ਚੇਤਾਵਨੀ ਹੈਗੀ ਆ ਵੀ ਜਾਂ ਤਾਂ ਨਸ਼ਾ ਵੇਚਣਾ ਬੰਦ ਕਰ ਦੋ ਨਹੀਂ ਹੈਗਾ ਤਾਂ ਜੋ ਉਹਨਾਂ ਨੇ ਨਸ਼ਾ ਵੇਚ ਕੇ ਔਰ ਕਾਲੀ ਕਮਾਈ ਨਾਲ ਜਿਹੜੇ ਇਹੋ ਜਿਹੇ ਘਰ ਜਾਂ ਕੋਈ ਪ੍ਰਾਪਰਟੀਜ਼ ਬਣਾਈਆਂ ਹੈਗੀਆਂ ਉਹਦਾ ਹੈਗਾ ਲਾਅ ਮੁਤਾਬਕ ਜਿਹੜਾ ਹੈਗਾ ਇਸੇ ਤਰ੍ਹਾਂ ਹੀ ਉਹਦਾ ਜਿਹੜਾ ਕਾਰਵਾਈ ਅਮਲ ਚ ਲਿਆਂਦੀ ਜਾਊਗੀ